ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਆ, ਬਾਈ ਕੋਲ ਇੱਕ ਤਾਜੀ ਸੂਈ ਮੱਝ ਆ ਜੀ। ਠੀਕ ਆ, ਦਸ ਪੰਦਰਾਂ ਦਿਨ ਹੋ ਗਏ। ਵਧੀਆ ਬਾਈ ਕੋਲ ਮੱਝਾਂ ਬਾਈ ਦੋਨੇ, ਜ਼ਿਮੀਂਦਾਰ ਭਰਾ, ਇੱਕ ਤੋਕੜ ਗੱਭਣ ਤੇ ਇੱਕ ਹੈਗੀ ਗਾਂ। ਠੀਕ ਹੈ ਨਾ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਸਾਰੇ ਘਰੇਲੂ ਪਸ਼ੂ ਆ ਭਰਾ। ਠੀਕ ਹੈ ਜੀ, ਜ਼ਿਮੀਂਦਾਰ ਭਰਾ ਆਪਣਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਆ ਭਰਾ ਤੋਕੜ ਗੱਭਣ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਪੇਜ ਗੁਰਜੀਤ ਨਾਂ ਤੇ ਚੱਲਦਾ ਜੀ ਆਪਣਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਤੋਕੜ ਗੱਭਣ ਤੋਂ ਚਾਲੂ ਕਰਦੇ ਹਾਂ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਵਪਾਰ ਦਾ ਕੰਮ ਤਾਂ ਨਹੀਂ ਹੈਗਾ ਆਪਣਾ?
ਨਹੀਂ ਬਾਈ, ਘਰੇਲੂ ਪਸ਼ੂ ਆ ਜੀ ਆਪਣੇ ਕੋਲ ਤਾਂ।
ਘਰੇਲੂ ਪਸ਼ੂ ਆ।
ਹਾਂਜੀ, ਇਹ ਬਾਈ ਮੰਨ ਕੇ ਚਲੋ ਇਹਦਾ ਸੱਜਰ ਦਾ ਅਠਾਰਾਂ ਲੀਟਰ ਆ, ਠੀਕ ਹੈ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ। ਇੱਧਰ। ਅੱਛਾ ਜੀ,
ਤੇ ਇਹਦੇ ਬਾਈ ਮੰਨ ਕੇ ਚਲੋ ਹੁਣ ਦੋ ਮਹੀਨਿਆਂ ਦੀ ਗੱਭਣ ਆ ਤੇ ਐਮ ਚਾਰ ਸੌ ਛਿਆਹਠ ਦਾ ਟੀਕਾ ਲੱਗਿਆ, ਹੁਣ ਗਿਆਰਾਂ ਲੀਟਰ ਦੁੱਧ ਆਪਾਂ ਦਸ ਕਹਿ ਕੇ ਦੇਵਾਂਗੇ ਬਾਈ।
ਹਾਂਜੀ, ਠੀਕ ਹੈ ਜੀ,
ਠੀਕ ਆ, ਸੀਲ ਠੰਡੀ ਆ, ਚਵਾ ਚਵੂ ਬਹੁਤ ਜ਼ਿਆਦਾ ਵਧੀਆ ਬਾਈ।
ਠੀਕ ਹੈ। ਰੇਟ
ਰੇਟ ਫੋਨ ਤੇ ਕਰਾਂਗੇ ਬਾਈ।
ਰੇਟ ਫੋਨ ਤੇ।
ਹਾਂਜੀ
ਲੋ ਭਰਾ ਦੇਖ ਸਕਦੇ ਹੋ, ਤੋਕੜ ਗੱਭਣ ਦੋ ਮਹੀਨਿਆਂ ਦੀ ਮੱਝ। ਠੀਕ ਹੈ ਜੀ, ਦੁੱਧ ਬਾਈ ਕਹਿੰਦਾ ਦਸ ਲੀਟਰ ਕੰਡੇ ਵਾਲਾ, ਕੋਈ ਚੌਕ ਚੈੱਕ ਕਰਕੇ ਦੋ ਟਾਈਮ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ, ਠੀਕ ਹੈ, ਤੋਰ ਦੋ ਭਰਾ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਠੰਡ ਦਾ ਕਰਕੇ ਨਵਾਈਆਂ ਨਹੀਂ, ਸਵੇਰ ਦਾ ਟਾਈਮ ਆ, ਪਹਿਲੀ ਵੀਡੀਓ ਆਪਾਂ ਬਣਾ ਰਹੇ ਹਾਂ। ਠੀਕ ਹੈ ਜੀ, ਲਓ ਜੀ ਤੋਰਾ ਤਾਰਾ ਤੁਹਾਡੇ ਸਾਹਮਣੇ, ਚੰਗੀ ਬਣੀ ਪਲੋਸੀ ਮੱਝ। ਮੋੜ ਲਓ ਭਰਾ, ਮੋੜ ਲਓ।
ਇੱਕ ਬਾਈ ਮੰਨ ਕੇ ਚੱਲ ਤੜਕੇ ਆਪਾਂ ਛੇ ਮੰਨ ਕੇ ਤਾਂ ਛੇ ਦੇ ਕਰੀਬ ਚੋਣੇ ਆ।
ਹਾਂਜੀ,
ਠੀਕ ਹੈ, ਚਵਾਈ ਮੁਕੰਮਲ ਹੋ ਜਾਂਦੀ ਹੈ ਛੇ ਕੁ ਵਜੇ ਆਪਣੀ।
ਠੀਕ ਹੈ ਜੀ,
ਜਾਂ ਹੁਣ ਤੁਸੀਂ ਟਾਈਮ ਵੀ ਦੇਖ ਲਓ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਟਾਈਮ ਸਵੇਰੇ ਸਾਢੇ ਅੱਠ ਨੌ ਵਜੇ ਦਾ ਟਾਈਮ ਆ ਤੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲਓ ਜੀ ਤੋਕੜ ਗੱਭਣ। ਠੀਕ ਹੈ ਜੀ, ਬਹੁਤ ਸੋਹਣੀ ਮੱਝ ਹੈ ਜੀ। ਬਾਕੀ ਬਾਈ ਦੀ ਸੇਵਾ ਤੁਹਾਨੂੰ ਦਿਖਾਈ ਦਿੰਦੇ ਆ ਜੀ। ਦੇਖੋ ਬਾਈ, ਇਹ ਲੇਟੀ ਹੈ ਨਾ?
ਹਾਂ ਬਾਈ, ਲੇਟੀ ਹੈ ਜੀ।
ਦੇਖੋ ਜੀ, ਸਾਰੀਆਂ ਮੱਝਾਂ ਨੂੰ ਲੇਟੀ ਪਾਉਂਦਾ ਤੇ ਦੁੱਧ ਤਾਂ
ਇਹ ਬਾਈ ਵਿੱਚ ਹੀ ਬੜੇਵੇਂ ਮੰਨ ਕੇ ਚੱਲ ਜਾਂਦੀ, ਵਿੱਚ ਹੀ ਆਪਣਾ ਛੋਲਿਆਂ ਦੀ ਦਾਲ ਬਾਈ।
ਠੀਕ ਹੈ ਜੀ।
ਹਾਂਜੀ, ਲੇਟੀ ਰਿੰਨ ਕੇ ਪਾਈ ਦੀ ਹੈ ਬਾਈ।
ਲਓ ਭਰਾ, ਠੀਕ ਹੈ ਜੀ। ਦੇਖੋ ਜੀ ਭਰਾ ਸੇਵਾ ਪਸ਼ੂਆਂ ਦੀ, ਸਾਰੇ ਪਸ਼ੂ ਨੂੰ ਤਕਰੀਬਨ ਇਦਾਂ ਹੀ ਬਾਈ ਦਾ ਚਾਰ ਤੇ ਤੂੜੀ ਤੇ ਦੁੱਧ ਤਾਂ ਕਿਉਂ ਨਾ ਦੇਣ, ਪਸ਼ੂ ਦੇਣਗੇ। ਬਾਈ ਦੇ ਮੱਝਾਂ ਹੀ ਟੌਪ ਟੌਪ ਦੀਆਂ। ਬਾਈ ਕਿੰਨੇ ਕੁ ਦੁੱਧ ਵਾਲੀਆਂ ਤੁਹਾਡੇ ਕੋਲ ਮੱਝਾਂ ਵੱਧ ਤੋਂ ਵੱਧ?
ਬਾਈ ਜੀ ਤੇਈ ਲੀਟਰ ਤੱਕ ਆ ਜੀ।
ਤੇਈ ਲੀਟਰ ਤੱਕ ਮੱਝਾਂ ਆਪਣੇ ਕੋਲ ਹੈਗੀਆਂ।
ਹਾਂਜੀ, ਇਹ ਮੰਨ ਕੇ ਚਲਾ ਤੇਈ ਲੀਟਰ ਜੀ।
ਠੀਕ ਹੈ ਜੀ, ਇਹ ਪਕਾਊ ਤਾਂ ਹੈ ਨਹੀਂ ਹਨਾ, ਇਹਦਾ ਦਿਖਾਈ ਨਹੀਂ ਆਪਾਂ।
ਹਾਂਜੀ, ਨਹੀਂ ਨਹੀਂ, ਇਹ ਵਿਕਾਊ ਨਹੀਂ ਹੈਗੇ ਜੀ। ਹਾਂ, ਮੰਨ ਕੇ ਚੱਲ ਜਾਂਦੀ ਪਹਿਲਾਂ ਝੋਟੀ ਆ ਚੌਦਾਂ ਪਲੱਸ ਚੱਲੀ ਜਾਂਦੀ ਹੈ।
ਠੀਕ ਹੈ ਜੀ, ਇੱਧਰਲੀ।
ਹਾਂ, ਇਹ ਮੰਨ ਕੇ ਚੱਲ ਅਠਾਰਾਂ ਤੇ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਸਾਰੇ ਪਸ਼ੂਆਂ ਦਾ ਰਿਕਾਰਡ ਵਧੀਆ ਬਾਈ।
ਹਾਂਜੀ, ਸੇਲ ਕਿਹੜੀ ਬਾਈ ਜੀ?
ਸੇ ਅੱਛਾ, ਸੱਜਰਾ।
ਇੱਕ ਆ ਬਾਈ ਸੱਜਰ।
ਕਿੰਨੇ ਟਾਈਮ ਹੋ ਗਿਆ ਵੀਰੇ ਇਹਨੂੰ?
ਹਾਂਜੀ, ਇਹਨੂੰ ਬਾਈ ਮੰਨ ਕੇ ਚੱਲ ਸਤਾਰਾਂ ਦਿਨ ਅਠਾਰਾਂ ਹੋ ਗਏ ਹੋਣਗੇ ਅੱਜ, ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ ਦਿਨ ਹੋ ਗਏ ਜੀ।
ਹਾਂਜੀ
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਬਾਈ, ਫੋਨ ਤੇ ਕਰਾਂਗੇ ਰੇਟ ਜੀ।
ਸਤਾਰਾਂ ਅਠਾਰਾਂ ਲੀਟਰ ਤੇ ਦੁੱਧ ਬਾਈ?
ਹੁਣ ਤੜਕੇ ਦਾ ਵੇਲਾ ਬਾਈ, ਸ਼ਾਮ ਨੂੰ ਮੰਨ ਕੇ ਚੱਲ ਜਾਂਦੀ, ਫਸ ਕੇ ਖੜ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਦੁੱਧ ਬਾਈ?
ਹੁਣ ਦੁੱਧ ਮੰਨ ਕੇ ਚੱਲ ਬਾਈ ਚੌਦਾਂ ਮੰਨ ਲਓ ਹੋਊਗਾ, ਪੰਦਰਾਂ ਬਾਈ। ਦੁੱਧ ਇਹਦਾ ਸੋਲਾਂ ਲੀਟਰ ਦੇ ਗੇੜ ਚ ਸੀ, ਆ ਮੌਸਮ ਜਦ ਬਦਲਦਾ ਕਰਕੇ ਹੋ ਜਾਂਦੀ ਆ ਉਹ ਆ।
ਅੱਛਾ ਜੀ, ਠੀਕ ਹੈ। ਬੱਚਾ ਕੀ ਮਗਰ ਇਹਦੇ?
ਕੱਟੀ ਆ ਬਾਈ ਇਹਦੇ।
ਮਗਰ ਵੀ ਕੱਟੀ ਕਰਮਾਂ ਵਾਲੀ ਦੇ।
ਹਾਂਜੀ,
ਤੇ ਮੰਨ ਕੇ ਚੱਲ ਹੁਣ ਕੰਡੇ ਵਾਲਾ ਦੁੱਧ ਪੰਦਰਾਂ ਲੀਟਰ ਜੀ, ਚੌਦਾਂ ਪੰਦਰਾਂ।
ਬਸ ਚੌਦਾਂ ਲੀਟਰ ਜੀ। ਹਾਂਜੀ, ਦੁੱਧ ਵੱਧ ਸਕਦੇ ਨਹੀਂ, ਚੌਦਾਂ ਲੀਟਰ ਆ ਬਾਈ।
ਤੇ ਹੁਣ ਸਵੇਰ ਦਾ ਟਾਈਮ ਆ, ਖਾਲੀ ਕੀਤੀ ਹੈ।
ਹਾਂਜੀ, ਹੁਣ ਤਾਂ ਖਾਲੀ ਹੈ ਜੀ, ਸਵੇਰ ਦਾ ਟਾਈਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬੰਦ ਹੋ ਜੀ, ਬੰਦ ਹੋ। ਲੋ ਭਰਾ ਦੇ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ, ਸਵੇਰ ਦਾ ਟਾਈਮ ਆ, ਕਿਉਂਕਿ ਬਾਈ ਕਹਿੰਦਾ ਖਾਲੀ ਕੀਤੀ ਵੀ ਹਨਾ, ਤੇ ਬਾਈ ਨੇ ਆਪਾਂ ਨੂੰ ਪਹਿਲਾਂ ਦੱਸ ਦਿੱਤਾ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਚੌਦਾਂ ਇਸ ਟਾਈਮ ਹਾਜ਼ਰ ਆ। ਠੀਕ ਹੈ ਜੀ। ਚਾਹੇ
ਇੱਕ ਚਵਾਈ ਚਵੂਈ ਸਾਰਿਆਂ ਦੀ ਬਹੁਤ ਜ਼ਿਆਦਾ ਵਧੀਆ ਬਾਈ, ਦੋਨਾਂ ਮੱਝਾਂ ਦੀ ਚਵਾਈ ਬਹੁਤ ਜ਼ਿਆਦਾ ਵਧੀਆ ਜੀ।
ਠੀਕ ਠੀਕ ਹੈ ਜੀ, ਠੀਕ ਹੈ। ਲੋ ਭਰਾ, ਲੇਵਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਦਿਖਾਉਣੇ ਆ ਕੱਟੀ। ਠੀਕ ਹੈ ਜੀ। ਲੋ ਭਰਾ, ਉਹ ਉਹਦੀ ਕੱਟੀ ਆ ਕਰਮਾਂ ਵਾਲੀ ਦੀ, ਚੈੱਕ ਕਰ ਸਕਦੇ ਹੋ।
ਹੂੰ ਕੱਟੀ ਦੀ ਵੇਲ ਬੂਲ ਵਧੀਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ।
ਉਹਦਾ ਤੋਕੜ ਗੱਭਣ ਦਾ ਵੀ ਕੱਟਾ ਬਾਈ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਉਹਦਾ ਕੱਟਾ ਉਹ ਪਰਲੇ ਪਾਸੇ ਬੈਠਾ ਬਾਈ।
ਤੋਕੜ ਗੱਭਣ ਦਾ ਕੱਟਾ ਕਿੱਧਰ ਆ ਕੱਟਾ ਦਾ? ਅੱਛਾ, ਉਹ ਪਰਲੀ ਸਾਈਡ।
ਹਾਂਜੀ, ਉਹ ਪਰਲੇ ਪਾਸੇ ਬੈਠਾ ਜੀ।
ਇੱਕ ਮਿੰਟ ਬਾਈ, ਉਹ ਵੀ ਦਿਖਾ ਦੀ ਤੁਹਾਨੂੰ ਕੱਟਾ। ਆਹ ਕੱਟਾ ਉਹਦਾ, ਠੀਕ ਹੈ, ਦੇਖ ਸਕਦੇ ਹੋ ਬਾਈ ਦਾ ਦੱਸਿਆ ਬਾਈ ਨੇ ਆਪਾਂ ਨੂੰ ਕੱਟਾ ਉਹਦਾ। ਤੇ ਸਾਰੇ ਕੱਟਰੂ ਵੀ ਬਾਈ ਦੇ ਪਿੰਜਰੇ ਛੱਡੇ ਹੋਏ ਆ। ਬਾਈ ਨੂੰ ਸ਼ੌਂਕ ਆ ਮੱਝਾਂ ਦਾ। ਠੀਕ ਹੈ ਜੀ। ਹਾਂਜੀ ਬਾਈ, ਹੁਣ ਗਾਂ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਗਾਂ ਬਾਈ ਮੰਨ ਕੇ ਚੱਲ ਦੁੱਧ ਹੈਗਾ ਜੀ ਹੁਣ ਸਤਾਰਾਂ ਅਠਾਰਾਂ ਜੀ।
ਠੀਕ ਹੈ ਜੀ,
ਤੇ ਦੁੱਧ ਤਾਂ ਮੰਨ ਕੇ ਚੱਲ ਬਾਈ ਥੋੜੀ ਕਰੇ ਤੁਹਾਨੂੰ ਮੈਂ ਦੱਸ, ਸਕੀਰੀ ਚੋਂ ਆਈ ਹੈ ਜੀ ਹੁਣ।
ਠੀਕ ਹੈ,
ਹਾਂਜੀ, ਸਕੀਰੀ ਵਾਲਿਆਂ ਦੀ ਗਾਂ ਜੀ, ਉਹ ਮੁੰਡਾ ਭੂਆ ਦਾ ਫੌਜੀ ਹੈ ਜੀ।
ਠੀਕ ਹੈ। ਰੇਟ ਭਰਾ ਦਾ? ਠੀਕ ਹੈ। ਰੇਟ ਰੂਟ?
ਇਹਦਾ ਬਾਈ ਯਾਰ ਫਿਕਸ ਰੇਟ ਹੈਗਾ ਪਝੱਤਰ ਹਜ਼ਾਰ ਰੁਪਈਆ ਜੀ, ਤੇ ਇਹਦੀ ਛੇ ਹਜ਼ਾਰ ਰੁਪਈਏ ਦੀ ਆਪਾਂ ਬੱਸੀ ਕੱਟ ਲਾਂਗੇ ਬਾਈ।
ਠੀਕ ਹੈ ਜੀ। ਇਹਦੀ ਬੱਸੀ ਦਿਖਾ ਦਿਓ ਪਹਿਲਾਂ।
ਹਾਂਜੀ, ਬੱਸੀ ਦਿਖਾ ਦਿੰਨੇ ਜੀ ਪਹਿਲਾਂ।
ਇੱਕ ਮਿੰਟ, ਪਹਿਲਾਂ ਬੱਸੀ ਦਿਖਾ ਦਿਓ ਤੋਰਨ ਤੋਂ ਪਹਿਲਾਂ।
ਹਾਂਜੀ, ਤੁਸੀਂ ਦੁੱਧ ਦੁੱਧ ਬਹੁਤ ਖੁੱਲਾ ਛੱਡੀ ਦਾ ਬਾਈ।
ਲਓ ਭਰਾ, ਬੱਚੀ ਵੀ ਦੂਜੀ ਕਿਹੜੀ ਚ ਆ ਗਈ ਜੀ ਇਹ?
ਹਾਂ
ਐਰ ਸਰ?
ਨਹੀਂ ਬਾਈ, ਐਚ ਐਫ ਆ ਗਈ।
ਹਾਂ, ਐਚ ਐਫ ਐਰ ਸਰ ਚ ਵੀ ਗੁੰਮ ਕਰ ਯਾਰ।
ਹਾਂ, ਇਹ ਮੰਨ ਕੇ ਚਲ ਉਹਨਾਂ ਕੋਲੇ ਰਿਕਾਰਡ ਵੀ ਹੈਗਾ ਯਾਰ, ਪਤਾ ਨਹੀਂ ਕਿਹੜਾ ਟੀਕਾ ਕਹਿੰਦੇ ਸੀਗੇ ਉਹ।
ਠੀਕ ਹੈ ਜੀ। ਇਸ ਛੇ ਹਜ਼ਾਰ ਦੀ ਇਹ ਕੱਟ ਲਓਗੇ?
ਹਾਂ, ਜਿਹੜਾ ਭਰਾਇਆ ਵਾ। ਹਾਂ, ਇਹ ਛੇ ਹਜ਼ਾਰ ਦੀ ਕੱਟ ਲਾਂਗੇ ਜੀ।
ਠੀਕ ਹੈ, ਠੀਕ
ਹਾਂ, ਪਝੱਤਰ ਚੋਂ ਛੇ ਦੀ ਇਹ ਕੱਟ ਲਾਂਗੇ ਜੀ।
ਠੀਕ ਠੀਕ ਆ।
ਇਹਦਾ ਫਿਕਸ ਰੇਟ ਆ ਬਾਈ।
ਗਾਂ ਦਾ?
ਹਾਂ, ਗਾਂ ਦਾ ਫਿਕਸ ਰੇਟ ਆ, ਮੇਰਾ ਵੀਰ ਉਹੀ ਫੋਨ ਲਾਵੇ।
ਹਾਂਜੀ, ਆਜੋ ਤੋ ਤੋਰ ਕੇ ਦਿਖਾਓ ਜੀ ਗਾਂ।
ਹਾਂਜੀ ਹਾਂ,
ਲਓ ਭਰਾ, ਬੱਸੀ ਤੁਸੀਂ ਦਿਖਾ ਤੀ ਤੁਹਾਨੂੰ, ਤੇ ਇਹ ਵੀ ਖਾਲੀ ਕਰੀ ਵੀ ਆ, ਸਵੇਰ ਦਾ ਟਾਈਮ ਆ ਭਰਾ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਤਾਂ ਵਧੀਆ, ਤੇ ਮਾਂਗਰ ਬੱਸੀ ਆ। ਜੇ ਬੱਸੀ ਲੈ ਕੇ ਦੂਜੇ ਸੂਏ ਜੀ, ਢਿੱਲਾ ਢੁੱਲਾ ਕਰਮਾਂ ਵਾਲੇ ਦੇ ਬਹੁਤ ਪਈਆਂ, ਕਿਉਂਕਿ ਸਵੇਰ ਦਾ ਟਾਈਮ ਆ ਭਰਾ।
ਦੂਜਾ ਸੂਆ ਬੈੜਾ ਬਾਈ ਇਹ। ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ
ਕੋਈ ਏਖੜ ਨਹੀਂ, ਕੁਛ ਨਹੀਂ, ਸਿੰਪਲ ਤੁਹਾਨੂੰ ਸਾਰੇ ਪਸ਼ੂ ਦਿਖਾਇਆ ਬਾਈ ਨੇ। ਠੀਕ ਹੈ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਰੇਟ ਬਾਈ ਦੇ ਜਮਾ ਫਿਕਸ ਹੀ ਹੋਣਗੇ। ਠੀਕ ਹੈ ਜੀ। ਮੱਝਾਂ ਦੇ ਵੀ ਫਿਕਸ ਹੋਣਗੇ ਬਾਈ ਯਾਰ,
ਹਾਂਜੀ, ਇਹ ਰੇਟ ਕਰਾਂਗੇ ਬਾਈ, ਫਿਕਸ ਰੇਟ ਹੀ ਹੋਊ।
ਉਹ ਚੋਂ ਘੱਟ ਵੱਧ ਨਹੀਂ ਕਰਨੀ।
ਹਾਂਜੀ ਹਾਂਜੀ, ਬੜਾ ਨਜਾਇਜ਼ ਮੁੱਲ ਕਰਦੇ ਹੀ ਨਹੀਂ ਬਾਈ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਕਰਮਾਂ ਵਾਲੀ ਨੂੰ ਦੇਖ ਸਕਦੇ ਭਰਾ, ਬੱਸੀ ਮਗਰ, ਤੇ ਮੰਨ ਕੇ ਚੱਲੋ। ਲੋ ਜੀ, ਪਝੱਤਰ ਹਜ਼ਾਰ ਚੋਂ ਬੱਸੀ ਛੇ ਹਜ਼ਾਰ ਦੀ ਕਟਾ ਸਕਦੇ ਹੋ। ਘਰੇਲੂ ਮੱਝਾਂ ਤੇ ਗਾਂ ਵਿਕਾਊ ਆ ਬਾਈ ਕੋਲ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।